ਦੋ ਬੜੀਆਂ ਅਹਿਮ ਖਬਰਾਂ ਨੇ। ਇੱਕ ਪਾਸੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕਥਿਤ ਵਾਇਰਲ ਕੀਤੀਆਂ ਵੀਡੀਓ ਅਦਾਲਤ ਨੇ ਫੇਸਬੁੱਕ ਤੋਂ ਤੇ ਗੂਗਲ ਤੋਂ ਡਿਲੀਟ ਕਰਵਾ ਦਿੱਤੀਆਂ ਨੇ, ਉੱਥੇ ਹੀ ਇਹ ਵੀਡੀਓ ਵਾਇਰਲ ਕਰਨ ਵਾਲੇ ਜਗਦੀਪ ਸਮਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੀ ਚੁਣੌਤੀ ਦੇ ਦਿੱਤੀ ਹੈ, ਵੱਡਾ ਚੈਲੰਜ ਕਰ ਦਿੱਤਾ ਹੈ। ਉਸ ਨੇ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਹੁਣ ਨਵੀਂ ਗੱਲ ਬੋਲੀ ਹੈ। ਪਹਿਲਾਂ ਉਸ ਸਮਰਾ ਨੇ ਫੇਸਬੁੱਕ ਦੇ ਉੱਪਰ ਉਹ ਵੀਡੀਓ ਵਾਇਰਲ ਕੀਤੀਆਂ ਸੀ ਜਿਨ੍ਹਾਂ ਨੂੰ ਕਥਿਤ ਫੇਕ ਵੀਡੀਓ ਆਮ ਆਦਮੀ ਪਾਰਟੀ ਨੇ ਕਿਹਾ, ਔਰ ਫਿਰ ਆਮ ਆਦਮੀ ਪਾਰਟੀ ਨੇ ਉਸ ਦੇ ਖਿਲਾਫ ਕੇਸ ਵੀ ਦਰਜ ਕਰਵਾਇਆ ਸੀਗਾ। ਤਾਂ ਉਸ ਤੋਂ ਬਾਅਦ ਹੁਣ ਉਹ ਵੀਡੀਓ ਵਾਇਰਲ ਕਰਨ ਵਾਲੇ ਜਗਦੀਪ ਸਮਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਕਿ ਤੁਸੀਂ ਸਾਬਤ ਕਰਕੇ ਵਿਖਾਓ ਕਿ ਇਹ ਵੀਡੀਓ ਨਕਲੀ ਨੇ। ਉਹਨੇ ਇਹ ਕਿਹਾ ਕਿ ਮੈਂ ਸ਼ਨੀਵਾਰ ਸ਼ਾਮ ਨੂੰ ਉਹਨਾਂ ਕੁੜੀਆਂ ਨੂੰ ਲੈ ਕੇ ਸਾਹਮਣੇ ਆਵਾਂਗਾ ਜਿਹੜੀਆਂ ਕੁੜੀਆਂ ਨਾਲ ਉਹ ਵੀਡੀਓ ਸਨ। ਇਸ ਤਰ੍ਹਾਂ ਬਹੁਤ ਵੱਡਾ ਇੱਕ ਚੈਲੰਜ ਕੀਤਾ ਗਿਆ ਜਗਦੀਪ ਸਮਰਾ ਵੱਲੋਂ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹ ਜਿਹੜਾ ਜਗਦੀਪ ਸਮਰਾ, ਇਹ ਗਲਤ ਬੰਦਾ ਔਰ ਇਹ ਇਸ ਤਰ੍ਹਾਂ ਦੇ ਕੰਮ ਪਹਿਲਾਂ ਵੀ ਕਰਦਾ ਰਿਹਾ, ਇਹਦੇ ਉੱਪਰ ਪੰਜਾਬ ਦੇ ਵਿੱਚ ਪਹਿਲਾਂ ਵੀ ਕਈ ਕੇਸ ਦਰਜ ਨੇ ਤੇ ਫਿਰ ਇਹ ਵਿਦੇਸ਼ ਭੱਜ ਗਿਆ ਸੀ ਤੇ ਉੱਥੋਂ ਹੁਣ ਝੂਠੀਆਂ ਵੀਡੀਓ ਵਾਇਰਲ ਕਰ ਰਿਹਾ। ਪਰ ਜਗਦੀਪ ਸਮਰਾ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਕਿ ਇਹ ਵੀਡੀਓ ਅਸਲੀ ਨੇ, ਕੋਈ ਵੀ ਸਾਬਤ ਕਰ ਦੇਵੇ ਕਿ ਇਹ ਨਕਲੀ ਜਾਂ A I ਨਾਲ ਬਣੀਆਂ ਨੇ ਤਾਂ ਮੈਂ ਉਸ ਨੂੰ ਕਰੋੜਾਂ ਰੁਪਏ ਦਾ ਇਨਾਮ ਦੇਵਾਂਗਾ। ਤੇ ਹੁਣ ਉਸ ਨੇ ਜਿਹੜਾ ਚੈਲੰਜ ਕੀਤਾ ਹੈ, ਵੇਖਣਾ ਹੋਏਗਾ ਕਿ ਉਹਦਾ ਇਹ ਚੈਲੰਜ ਕਿੰਨਾ ਕੁ ਸੱਚ ਸਾਬਤ ਹੁੰਦਾ, ਕਿਉਂਕਿ ਪਹਿਲਾਂ ਤਾਂ ਉਹਦੇ ਤੇ ਝੂਠੀਆਂ ਵੀਡੀਓ ਜਾਰੀ ਕਰਨ ਦਾ ਪਰਚਾ ਦਰਜ ਹੋ ਚੁੱਕਾ ਹੈ। ਦੂਜੇ ਪਾਸੇ ਇਸ ਮੁੱਦੇ ਤੇ ਵੱਡੀ ਸਿਆਸਤ ਗਰਮਾ ਚੁੱਕੀ ਹੈ। ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੱਡੇ ਸਵਾਲ ਉਠਾ ਰਹੀਆਂ ਨੇ। ਪਹਿਲਾਂ ਤਾਂ ਜਿਹੜੇ ਭਾਜਪਾ ਦੇ ਬੀਜੇਪੀ ਦੇ ਪ੍ਰਧਾਨ ਪੰਜਾਬ ਦੇ ਕਾਰਜਕਾਰੀ ਸ਼ਰਮਾ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਇਹਦੇ ਬਾਰੇ ਕਿਉਂ ਨਹੀਂ ਕੁਝ ਬੋਲਦੇ, ਉਹਨਾਂ ਨੂੰ ਬੋਲਣਾ ਚਾਹੀਦਾ। ਉਸ ਤੋਂ ਬਾਅਦ ਫਿਰ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆ ਬਲਤੇਜ ਪੰਨੂ, ਉਹ ਮੀਡੀਆ ਦੇ ਸਾਹਮਣੇ ਆਏ ਤੇ ਉਹਨਾਂ ਨੇ ਇਸ ਗੱਲ ਦੇ ਉੱਪਰ ਸਫਾਈ ਦਿੱਤੀ ਕਿ ਦੂਜੀਆਂ ਪਾਰਟੀਆਂ ਨੂੰ ਮੁੱਖ ਮੰਤਰੀ ਦੇ ਖਿਲਾਫ ਬੋਲਣ ਲਈ ਕੁਝ ਮਿਲ ਹੀ ਨਹੀਂ ਰਿਹਾ ਤੇ ਇਸ ਕਰਕੇ ਉਹ ਹੁਣ ਐਦਾਂ ਦੇ ਹੱਥ ਕੰਡੇ ਵਰਤ ਰਹੇ ਨੇ ਤੇ ਕਿਰਦਾਰ ਕੁਸ਼ੀ, ਕਰੈਕਟਰ ਅਸੈਸੀਨੇਸ਼ਨ ਭਗਵੰਤ ਮਾਨ ਦੀ ਕਰ ਰਹੇ ਨੇ। ਉਸ ਤੋਂ ਬਾਅਦ ਫਿਰ ਮਾਲਵਿੰਦਰ ਕੰਗ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਨੇ, ਉਹ ਕੈਮਰਿਆਂ ਤੇ ਆਏ, ਉਹਨਾਂ ਨੇ ਵੀ ਇਹੀ ਬਿਆਨ ਦਿੱਤੇ ਕਿ ਇਹ ਝੂਠੀਆਂ ਵੀਡੀਓ ਨੇ। ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਖੁਦ ਉਹਨਾਂ ਨੇ ਇਸ ਵੀਡੀਓ ਬਾਰੇ ਕਿਹਾ ਕਿ ਵੇਖੋ, ਬੀਜੇਪੀ ਕੋਲ ਸੱਚਾ ਤਾਂ ਕੁਝ ਹੈ ਨਹੀਂ ਤੇ ਉਹ ਆ ਸਾਰਾ ਝੂਠ ਦਾ ਪਲੰਦਾ ਉਹਦੀ ਸਪੋਰਟ ਕਰ ਰਹੀ ਹੈ।
ਉਸ ਤੋਂ ਬਾਅਦ ਫਿਰ ਵੱਖ-ਵੱਖ ਚੈਨਲਾਂ ਤੇ ਜਿਹੜੇ ਬੀਜੇਪੀ ਦੇ ਆਗੂ ਨੇ, ਉਹ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਬਹਿਸ ਕਰ ਰਹੇ ਨੇ ਤੇ ਕਈ ਤਰ੍ਹਾਂ ਦੇ ਉਹ ਸਵਾਲ ਉਠਾ ਰਹੇ ਨੇ। ਤੇ ਦੂਜੇ ਪਾਸੇ ਹੁਣ ਜਿਹੜਾ ਜਗਦੀਪ ਸਮਰਾ, ਜਿਹਨੇ ਉਹ ਵੀਡੀਓ ਵਾਇਰਲ ਕੀਤੀਆਂ, ਜਿਹਦੇ ਉੱਪਰ ਪਰਚੇ ਦਰਜ ਹੋ ਗਏ, ਉਹਨੇ ਆ ਨਵੀਂ ਗੱਲ ਕੱਢ ਮਾਰੀ ਤੇ ਹੁਣ ਚੁਫੇਰੇ ਇੱਕ ਵਾਰ ਫਿਰ ਹੜਕੰਪ ਜਿਹਾ ਮੱਚ ਗਿਆ। ਇੱਕ ਕਿਉਰਿਓਸਿਟੀ ਜਿਹੀ ਵੀ ਕੁਝ ਲੋਕਾਂ ਦੇ ਦਿਮਾਗ 'ਚ ਬਣ ਰਹੀ ਹੈ ਵੀ ਵੇਖਦੇ ਹਾਂ ਹੁਣ ਉਹ ਸਮਰਾ ਕੀ ਸੱਪ ਕੱਢਦਾ ਹੈ। ਪਰ ਉਹ ਜਗਦੀਪ ਸਮਰਾ ਸੱਚਮੁੱਚ ਉਹਦੇ ਤੇ ਪਰਚੇ ਦਰਜ ਹੋ ਚੁੱਕੇ ਨੇ ਔਰ ਜਿਸ ਤਰ੍ਹਾਂ ਦਾ ਚੈਲੰਜ ਉਹ ਕਰ ਰਿਹਾ ਹੈ, ਇਹ ਵੇਖਣਾ ਹੋਏਗਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਉਹਦਾ ਸਾਹਮਣਾ ਕਿਸ ਤਰ੍ਹਾਂ ਕਰਦੇ ਨੇ, ਕਿਉਂਕਿ ਉਹ ਜਿਸ ਤਰ੍ਹਾਂ ਦੇ ਦਾਅਵੇ ਕਰ ਰਿਹਾ ਹੈ, ਉਹ ਵੀ ਲੋਕਾਂ ਦਾ ਧਿਆਨ ਖਿੱਚ ਰਹੇ ਨੇ। ਉਧਰ ਫੇਸਬੁੱਕ ਤੇ ਗੂਗਲ ਨੇ ਇੱਕ ਵਾਰ ਤਾਂ ਉਹਦੀਆਂ ਵੀਡੀਓ ਉਹਦੇ ਅਕਾਊਂਟ ਤੋਂ ਵੀ ਡਿਲੀਟ ਕਰ ਦਿੱਤੀਆਂ, ਪਰ ਹੁਣ ਉਹ ਨਵੀਆਂ ਵੀਡੀਓ ਜਿਹੜੀਆਂ ਪਾ ਰਿਹਾ ਹੈ ਇੰਸਟਾਗ੍ਰਾਮ ਦੇ ਰਾਹੀਂ, ਹੁਣ ਉਹ ਸਾਹਮਣੇ ਆਇਆ। ਤਾਂ ਵੇਖਣਾ ਇਹ ਆ ਕਿ ਫੇਸਬੁੱਕ ਮੈਟਾ ਦੇ ਕੋਲ ਹੀ, ਇੰਸਟਾਗ੍ਰਾਮ ਵੀ ਉਹਨਾਂ ਦੇ ਕੋਲ ਹੀ ਹੈ, ਤਾਂ ਕੀ ਹੁਣ ਉਹ ਇੰਸਟਾਗ੍ਰਾਮ ਤੇ ਚੱਲਣ ਦੀ ਇਜਾਜ਼ਤ ਦੇਣਗੇ ਉਹਨੂੰ? ਕੀ ਉਹ ਜਿਹੜਾ ਉਹਨੇ ਸ਼ਨੀਵਾਰ ਨੂੰ ਕਿਹਾ ਕਿ ਮੈਂ ਉਹ ਕੁੜੀਆਂ ਨੂੰ ਲੈ ਕੇ ਸਾਹਮਣੇ ਆਵਾਂਗਾ, ਕੀ ਜਿਹੜਾ ਮੈਟਾ ਪਲੇਟਫਾਰਮ ਹੈ ਫੇਸਬੁੱਕ ਦੇ ਉੱਪਰ ਜਾਂ ਇੰਸਟਾ ਦੇ ਉੱਪਰ, ਉਹਨੂੰ ਉਹ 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 ਕਥਿਤ ਕੁੜੀਆਂ ਨੂੰ ਲੈ ਕੇ ਸਾਹਮਣੇ ਆਉਣ ਦੀ ਇਜਾਜ਼ਤ ਦੇਵੇਗਾ ਜਾਂ ਉਹਦੀਆਂ ਵੀਡੀਓ ਡਿਲੀਟ ਕੀਤੀਆਂ ਜਾਣਗੀਆਂ? ਇਹ ਤਮਾਮ ਸਵਾਲ ਨੇ ਜਿਹੜੇ ਧਿਆਨ ਖਿੱਚ ਰਹੇ ਆ ਲੋਕਾਂ ਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਮੁਖੀ ਨੇ ਔਰ ਉਹਨਾਂ ਦੇ ਉੱਪਰ ਜਿਸ ਕਿਸਮ ਦੇ ਦੋਸ਼ ਇਹ ਲਾਏ ਗਏ ਜਾਂ ਜਿਸ ਤਰ੍ਹਾਂ ਦੀਆਂ ਇਹ ਕਥਿਤ ਵੀਡੀਓ ਵਾਇਰਲ ਕੀਤੀਆਂ ਗਈਆਂ, ਭਾਵੇਂ ਉਹਨਾਂ ਨੂੰ ਫੇਕ ਕਹਿ ਕੇ ਕੇਸ ਦਰਜ ਕਰ ਲਏ ਗਏ ਨੇ, ਪਰ ਫਿਰ ਵੀ ਇੱਕ ਵਾਰ ਚਰਚਾ ਤਾਂ ਬਣ ਚੁੱਕੀ ਹੈ। ਤਾਂ ਸਾਰੇ ਲੋਕ ਇਹਦੇ ਲਈ ਉਤਸੁਕ ਵੀ ਨੇ ਕਿ ਕੀ ਉਹ ਵੀਡੀਓ ਸੱਚਮੁੱਚ ਨਕਲੀ ਨੇ ਜਾਂ ਸੱਚਮੁੱਚ ਉੱਦਾਂ ਤਾਂ ਨਹੀਂ ਜਿਵੇਂ ਉਹ ਦਾਅਵੇ ਕਰ ਰਿਹਾ। ਇਹ ਸੱਚ ਆਉਣ ਵਾਲੇ ਟਾਈਮ 'ਚ ਸਪਸ਼ਟ ਸਾਬਤ ਹੋ ਜਾਏਗਾ। ਪੁਲਿਸ ਵੀ ਔਰ ਜਿਹੜਾ ਫੋਰੈਂਸਿਕ ਡਿਪਾਰਟਮੈਂਟ ਹੈ, ਉਹ ਵੀ ਜਾਂਚ ਕਰੇਗਾ ਕਿ ਵੀਡੀਓ ਫੇਕ ਨੇ ਜਾਂ ਨਕਲੀ ਨੇ। ਨਿਰਪੱਖ ਜਾਂਚ ਜੇ ਹੋਈ ਤਾਂ ਪੂਰਾ ਸੱਚ ਸਾਹਮਣੇ ਆ ਜਾਣਾ। ਔਰ ਦੂਜੇ ਪਾਸੇ ਜਿਹੜੀ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ, ਜਿਹਦਾ ਮਰਡਰ ਪਿਛਲੇ ਦਿਨੀਂ ਕੀਤਾ ਗਿਆ ਸੀ ਕੁਝ ਵਿਅਕਤੀਆਂ ਦੁਆਰਾ ਤੇ ਜ਼ਿੰਮੇਵਾਰੀ ਬਾਅਦ ਦੇ ਵਿੱਚ ਜਿਹੜਾ ਨਿਹੰਗ ਸਿੰਘ ਹੈ ਮਹਿਰੋਂ, ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਨੇ ਲਈ ਸੀ, ਤੇ ਉਹਦੇ ਮਾਮਲੇ 'ਚ ਨਵਾਂ ਅਪਡੇਟ ਆਇਆ। ਨਵਾਂ ਅਪਡੇਟ ਇਹ ਆਇਆ, ਅੱਜ ਅਦਾਲਤ ਦੇ ਵਿੱਚ ਉਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ ਦੋ ਨਿਹੰਗਾਂ ਦੇ ਉੱਪਰ ਦੋਸ਼ ਤੈਅ ਹੋ ਗਏ ਨੇ ਔਰ ਹੁਣ ਉਹਨਾਂ ਨਿਹੰਗ ਸਿੰਘਾਂ ਨੇ ਇਹ ਕਿਹਾ ਕਿ ਅਸੀਂ ਅਜਿਹਾ ਕੁਝ ਨਹੀਂ ਕੀਤਾ, ਤਾਂ ਕੇਸ ਅੱਗੇ ਚਲਾਇਆ ਜਾਵੇ, ਟ੍ਰਾਇਲ ਚਲਾਇਆ ਜਾਵੇ, ਟ੍ਰਾਇਲ 'ਚ ਸਾਬਤ ਕੀਤਾ ਜਾਵੇ ਵੀ ਅਸੀਂ ਕੀ ਗਲਤ ਕੀਤਾ। ਤਾਂ ਹੁਣ ਉਹ ਕੇਸ ਜਿਹੜਾ ਉਹ ਚੱਲੇਗਾ। ਉਹ ਜਿਹੜੇ ਦੋ ਨਿਹੰਗ ਸਿੰਘ ਜਿਨ੍ਹਾਂ ਤੇ ਦੋਸ਼ ਤੈਅ ਕੀਤੇ ਨੇ, ਇੱਕ ਜਸਪ੍ਰੀਤ ਹੈ ਔਰ ਇੱਕ ਹੋਰ ਜਿਹੜਾ ਨਿਹੰਗ ਸਿੰਘ ਉਹਦੇ ਨਾਲ ਹੈ, ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇੱਕ ਹੋਰ ਵਿਅਕਤੀ ਜਿਨ੍ਹਾਂ ਦੇ ਨਾਂ ਇਸ ਪਰਚੇ 'ਚ ਨੇ, ਉਹ ਦੋਨੇ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਹੁਣ ਵੇਖਣਾ ਇਹ ਆ ਕਿ ਪੁਲਿਸ ਕਿੰਨੇ ਕੁ ਸਬੂਤ ਇਸ ਮਾਮਲੇ 'ਚ ਜਟਾ ਪਾਉਂਦੀ ਆ, ਕਿ ਉਹ ਨਿਹੰਗ ਸਿੰਘ ਆਉਣ ਵਾਲੇ ਟਾਈਮ 'ਚ ਬਰੀ ਹੋਣਗੇ ਜਾਂ ਫਿਰ ਉਹਨਾਂ ਨੂੰ ਸਜ਼ਾ ਹੋਏਗੀ, ਕਿਉਂਕਿ ਜਿਸ ਤਰ੍ਹਾਂ ਇਹ ਮਾਮਲਾ ਆਇਆ ਸੀਗਾ ਤਾਂ ਇਹਦੇ ਵਿੱਚ ਬਹੁਤ ਘੱਟ ਸਬੂਤ ਨੇ। ਜਿਹੜਾ ਉਹਨੂੰ ਮਾਰ ਕੇ ਕੰਚਨ ਕੁਮਾਰੀ ਕਮਲ ਭਾਬੀ ਨੂੰ, ਤਾਂ ਜਿਹੜਾ ਇੱਕ ਭੁੱਚੋ ਮੰਡੀ ਦੇ ਨਜ਼ਦੀਕ ਇੱਕ ਆਦੇਸ਼ ਯੂਨੀਵਰਸਿਟੀ ਕਾਲਜ ਹੈ, ਤਾਂ ਉਹਦੀ ਪਾਰਕਿੰਗ ਜਿਹੜੀ ਕਾਰਾਂ ਵਾਲੀ, ਗੱਡੀਆਂ ਖੜਾਉਣ ਵਾਲੀ, ਤਾਂ ਉਹਦੀ ਪਾਰਕਿੰਗ ਦੇ ਵਿੱਚ ਉਹ ਗੱਡੀ ਲਾ ਦਿੱਤੀ ਗਈ ਸੀ, ਜਿਹਦੇ ਵਿੱਚ ਡਿੱਗੀ ਦੇ ਵਿੱਚ ਇਹ ਕਮਲ ਕੌਰ ਦੀ ਲਾਸ਼ ਰੱਖੀ ਹੋਈ ਸੀ। ਤਾਂ ਜਦੋਂ ਉੱਥੇ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ, ਫਿਰ ਉੱਥੇ ਚਰਚਾ ਹੁੰਦੀ ਹੈ ਵੀ ਆ ਕਿੱਥੋਂ ਰਹੀ ਹੈ। ਜਦੋਂ ਵੇਖਿਆ ਜਾਂਦਾ ਤਾਂ ਉਹ ਇੱਕ ਕਾਰ ਕੋਲੋਂ ਆ ਰਹੀ ਸੀ। ਕਾਰ ਨੂੰ ਜਦੋਂ ਵੇਖਿਆ ਜਾਂਦਾ, ਡਿੱਗੀ ਖੋਲ੍ਹੀ ਜਾਂਦੀ ਹੈ, ਤਾਂ ਫਿਰ ਇਹ ਸਾਰਾ ਰਾਜ ਖੁੱਲ੍ਹ ਕੇ ਸਾਹਮਣੇ ਆਉਂਦਾ। ਤੇ ਉਸ ਤੋਂ ਬਾਅਦ ਫਿਰ ਇੱਕ ਵੀਡੀਓ ਆਈ ਜਿਹੜੀ ਕਿ ਅੰਮ੍ਰਿਤਪਾਲ ਮਹਿਰੋਂ ਦੁਆਰਾ ਪਾਈ ਗਈ, ਜਿਹਦੇ 'ਚ ਉਹਨਾਂ ਨੇ ਕਾਫੀ ਹੱਦ ਤੱਕ ਇਹ ਸਪਸ਼ਟ ਕਹਿਤਾ ਵੀ ਅਜੇ ਪਾਰਕਿੰਗਾਂ ਹੋਰ ਵੀ ਬਹੁਤ ਨੇ ਤੇ ਜਿਹੜਾ ਵੀ ਕੋਈ ਐਦਾਂ ਦੀਆਂ ਗਲਤ ਵੀਡੀਓ ਪਾਵੇਗਾ ਜਿਵੇਂ ਦੀਆਂ ਇਹ ਪਾਉਂਦੀ ਸੀ, ਅਸੀਂ ਉਹਦਾ ਹਸ਼ਰ ਇਹੀ ਕਰਾਂਗੇ ਜੋ ਅਸੀਂ ਇਹਦਾ ਕੀਤਾ। ਤਾਂ ਉੱਥੋਂ ਫਿਰ ਇਹ ਸਾਬਤ ਹੋ ਗਿਆ, ਪੁਲਿਸ ਨੇ ਪਹਿਲਾਂ ਹੀ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਸੀ ਜਿਹੜੇ ਉਹਦੇ ਸਾਥੀ ਦੱਸੇ ਜਾਂਦੇ ਨੇ ਅੰਮ੍ਰਿਤਪਾਲ ਮਹਿਰੋਂ ਦੇ। ਤਾਂ ਉਸ ਤੋਂ ਬਾਅਦ ਫਿਰ ਇਹ ਗੱਲ ਵਾਹਵਾ ਲੋਕਾਂ ਨੂੰ ਪੁਸ਼ਟੀ ਹੋ ਗਈ ਵੀ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਇਹ ਕੰਮ ਕੀਤਾ ਹੋ ਸਕਦਾ ਹੈ। ਅੰਮ੍ਰਿਤਪਾਲ ਮਹਿਰੋਂ ਨੇ ਵੀਡੀਓ ਪਾਈ, ਉਸ ਤੋਂ ਬਾਅਦ ਉਹ ਕਿਸੇ ਤਰੀਕੇ ਦੇ ਨਾਲ ਵਿਦੇਸ਼ ਜਾਣ 'ਚ ਕਾਮਯਾਬ ਹੋ ਗਏ। ਹੁਣ ਉਹ ਕਿਤੇ ਬਾਹਰ ਨੇ। ਪੁਲਿਸ ਜਿਹੜੀ ਆ ਕੋਸ਼ਿਸ਼ਾਂ ਕਰ ਰਹੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਬਰਾਮਦ ਕਰਕੇ ਇੱਥੇ ਲਿਆਂਦਾ ਜਾਏ, ਪਰ ਇਹ ਸਾਰੇ ਕੁਛ ਤੇ ਅਗਲੀ ਤਸਵੀਰ ਉਦੋਂ ਸਾਫ਼ ਹੋਵੇਗੀ ਜਦੋਂ ਨਵੀਂ ਅਪਡੇਟ ਆਏਗੀ। ਤਦ ਤੱਕ ਦੇ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।